ਪਿਆਰੇ ਵਿਦਿਆਰਥੀਓ, ਸਤਿ ਸ੍ਰੀ ਅਕਾਲ। ਅੱਜ ਦੀ ਇਸ ਵੀਡੀਓ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤੇ ਸ਼ੁਰੂ ਕਰਦੇ ਹਾਂ। ਜੋ ਅੱਜ ਆਪਾਂ ਡਿਸਕਸ਼ਨ ਕਰਨਾ ਗਾ, ਉਹ ਹੈਗਾ ਸੰਘੀ ਸੰਸਦ, ਰਾਜ ਸਭਾ ਅਤੇ ਲੋਕ ਸਭਾ, Union Parliament, Council of State and House of People। ਸੰਘੀ ਸੰਸਦ, ਆਪਣੇ ਸੰਸਦ ਦੀ ਪਿਕਚਰ ਹੈ ਜੀ ਇਹ। ਸੰਘੀ ਸੰਸਦ ਭਾਰਤ ਦੇ ਸੰਵਿਧਾਨ ਦੀ ਧਾਰਾ ਉਣਹੱਤਰ ਅਨੁਸਾਰ ਸੰਘ ਦੀ ਇੱਕ ਸੰਸਦ ਹੋਵੇਗੀ, ਜਿਸ ਵਿੱਚ ਰਾਸ਼ਟਰਪਤੀ ਅਤੇ ਦੋ ਸਦਨ ਹੋਣਗੇ। ਇੱਕ ਦਾ ਨਾਂ ਸਦਨ ਦਾ ਨਾਮ ਰਾਜ ਸਭਾ ਹੋਵੇਗਾ, ਦੂਜੇ ਸਦਨ ਦਾ ਨਾਮ ਲੋਕ ਸਭਾ ਹੋਵੇਗਾ। ਰਾਸ਼ਟਰਪਤੀ ਸਦਨ ਦਾ ਮੈਂਬਰ ਨਹੀਂ ਹੁੰਦਾ, ਸਦਨ ਦਾ ਅਨਿੱਖੜਵਾਂ ਅੰਗ ਹੁੰਦਾ ਹੈ। ਸੰਸਦ ਦੁਆਰਾ ਪਾਸ ਕੀਤੇ ਬਿੱਲ 'ਤੇ ਰਾਸ਼ਟਰਪਤੀ ਦੀ ਪ੍ਰਵਾਨਗੀ ਜ਼ਰੂਰੀ। ਰਾਜ ਸਭਾ ਅਤੇ ਲੋਕ ਸਭਾ। ਰਾਜ ਸਭਾ ਸੰਸਦ ਦਾ ਉੱਪਰਲਾ ਸਦਨ, ਇਹ ਰਾਜਾਂ ਦੀ ਪ੍ਰਤੀਨਿਧਤਾ ਕਰਦਾ ਹੈ। ਲੋਕ ਸਭਾ ਸੰਸਦ ਦਾ ਹੇਠਲਾ ਸਦਨ, ਇਹ ਆਮ ਲੋਕਾਂ ਦਾ ਸਦਨ ਹੈ। ਆ ਦੇਖ ਸਕਦੇ ਨੇ ਜੀ ਆਪਾਂ ਪਿਕਚਰ ਦੇ ਵਿੱਚ, ਆਹ ਰਾਜ ਸਭਾ ਦੀ ਪਿਕਚਰ ਆਈ, ਇਹ ਲੋਕ ਸਭਾ ਦੀ ਪਿਕਚਰ ਆਈ। ਲੋਕ ਸਭਾ ਲੋਕ ਸਭਾ ਇਹ ਆਮ ਲੋਕਾਂ ਦਾ ਸਦਨ ਹੈ। ਇਹ ਸੰਸਦ ਦਾ ਹੇਠਲਾ ਸਦਨ ਹੈ। ਲੋਕ ਪ੍ਰਤੱਖ ਰੂਪ ਵਿੱਚ ਆਪਣੇ ਪ੍ਰਤੀਨਿਧ ਚੁਣ ਕੇ ਭੇਜਦੇ ਹਨ। ਲੋਕ ਸਭਾ ਦੀ ਰਚਨਾ ਸੰਵਿਧਾਨ ਦੀ ਇਕੱਤੀਵੀਂ ਸੋਧ ਅਨੁਸਾਰ ਲੋਕ ਸਭਾ ਦੇ ਮੈਂਬਰਾਂ ਦੀ ਗਿਣਤੀ ਪੰਜ ਸੌ ਪੰਤਾਲੀ, ਤਿੰਨ ਸੌ ਪੰਜ ਸੌ ਤੀਹ ਮੈਂਬਰ ਰਾਜਾਂ ਵਿੱਚੋਂ, ਤੇਰ੍ਹਾਂ ਮੈਂਬਰ ਕੇਂਦਰੀ ਸ਼ਾਸਤ ਕੇਂਦਰੀ ਸ਼ਾਸਤ ਪ੍ਰਦੇਸ਼ਾਂ ਵਿੱਚੋਂ ਰਾਸ਼ਟਰਪਤੀ ਦੋ ਐਂਗਲੋ ਮੈਂਬਰ ਇੰਡੀਅਨ ਜਾਤੀ ਦੇ ਨਾਮਜ਼ਦ ਕਰ ਸਕਦਾ ਹੈ। ਠੀਕ ਹੈ, ਇਹ ਅੱਜ ਕੱਲ੍ਹ ਖਤਮ ਕਰਤਾ ਇਹਨੂੰ, ਇਹ ਚੀਜ਼ ਨੂੰ, ਸੰਵਿਧਾਨ ਦੀ ਸੋਧ ਇੱਕ ਸੌ ਚਾਰ ਦੇ ਅਨੁਸਾਰ। ਜਿਹੜੇ ਦੋ ਮੈਂਬਰ ਉਹ ਇੱਕ ਐਸ ਸੀ ਨੂੰ ਅਤੇ ਇੱਕ ਐਸ ਟੀ ਨੂੰ ਦੇ ਦਿੱਤੇ। ਇਹ ਸੰਖਿਆ ਦੋ ਹਜ਼ਾਰ ਛੱਬੀ ਤੱਕ, ਠੀਕ ਹੈ, ਦੋ ਹਜ਼ਾਰ ਛੱਬੀ ਤੱਕ ਲੋਕ ਸਭਾ ਜਿਹੜੀ ਮੈਂਬਰਾਂ ਦੀ ਗਿਣਤੀ ਉਹ ਵਧਾਈ ਨਹੀਂ ਜਾ ਸਕਦੀ। ਰਾਖਵੇਂ ਸਥਾਨ। ਸੰਵਿਧਾਨ ਅਨੁਸਾਰ ਅਨੁਸੂਚਿਤ ਜਾਤੀਆਂ ਅਤੇ ਅਨੁਸੂਚਿਤ ਜਨਜਾਤੀਆਂ ਲਈ ਸਥਾਨ ਰਾਖਵੇਂ ਰੱਖਣ ਦੀ ਵਿਵਸਥਾ। ਪਚਾਸੀ ਸਥਾਨ ਅਨੁਸੂਚਿਤ ਜਾਤੀਆਂ ਅਤੇ ਸੰਤਾਲੀ ਸਥਾਨ ਅਨੁਸੂਚਿਤ ਜਨਜਾਤੀਆਂ ਲਈ ਰਾਖਵੇਂ। ਇਹ ਵਿਵਸਥਾ ਦੋ ਹਜ਼ਾਰ ਵੀਹ ਤੱਕ, ਠੀਕ ਹੈ, ਦੋ ਹਜ਼ਾਰ ਵੀਹ, ਹਾਂ, ਦੋ ਹਜ਼ਾਰ ਛੱਬੀ ਤੱਕ ਇਹ ਵਿਵਸਥਾ ਜਿਹੜੀ ਉਹ ਛੱਬੀ ਹੋਣਾ ਚਾਹੀਦੀ, ਦੋ ਹਜ਼ਾਰ ਛੱਬੀ ਤੱਕ ਜਿਹੜਾ ਰਾਖਵਾਂ ਸਥਾਨ ਹੈ ਇਹਨਾਂ ਜਾਤੀਆਂ ਲਈ ਪਚਾਸੀ ਅਤੇ ਸੰਤਾਲੀ ਹੋਵੇਗਾ। ਸੰਘੀ ਰਾਜਾਂ ਅਤੇ ਸੰਘੀ ਰਾਜਾਂ ਦੇ ਵਿੱਚ ਜਿਹੜੇ ਐਮ ਪੀ ਚੁਣੇ ਜਾਂਦੇ ਨੇ ਜੀ, ਉੱਤਰ ਪ੍ਰਦੇਸ਼ ਦੇ ਵਿੱਚੋਂ ਅੱਸੀ, ਮਹਾਰਾਸ਼ਟਰ ਦੇ ਵਿੱਚੋਂ ਅਠਤਾਲੀ, ਪੱਛਮੀ ਬੰਗਾਲ ਦੇ ਵਿੱਚੋਂ ਬਿਆਲੀ, ਬਿਹਾਰ ਵਿੱਚੋਂ ਚਾਲੀ, ਤਾਮਿਲਨਾਡੂ ਉਨਤਾਲੀ, ਮੱਧ ਪ੍ਰਦੇਸ਼ ਉਨੱਤੀ, ਕਰਨਾਟਕਾ ਅਠਾਈ, ਗੁਜਰਾਤ ਛੱਬੀ, ਰਾਜਸਥਾਨ ਪੱਚੀ, ਆਂਧਰਾ ਪ੍ਰਦੇਸ਼ ਪੱਚੀ, ਉੜੀਸਾ ਇੱਕੀ, ਕੇਰਲਾ ਵੀਹ, ਤਾਮਿਲਨਾਡੂ ਸਤਾਰਾਂ, ਅਸਾਮ ਚੌਦਾਂ, ਝਾਰਖੰਡ ਚੌਦਾਂ, ਪੰਜਾਬ ਤੇਰ੍ਹਾਂ, ਛੱਤੀਸਗੜ੍ਹ ਗਿਆਰਾਂ, ਹਰਿਆਣਾ ਦਸ, ਜੰਮੂ ਕਸ਼ਮੀਰ ਛੇ, ਉੱਤਰਾਖੰਡ ਪੰਜ, ਹਿਮਾਚਲ ਪ੍ਰਦੇਸ਼ ਚਾਰ, ਅਰੁਣਾਚਲ ਪ੍ਰਦੇਸ਼ ਦੋ, ਗੋਆ ਦੋ, ਮਨੀਪੁਰ ਦੋ, ਮੇਘਾਲਿਆ ਦੋ, ਤ੍ਰਿਪੁਰਾ ਦੋ, ਮਿਜ਼ੋਰਮ ਇੱਕ, ਨਾਗਾਲੈਂਡ ਇੱਕ, ਸਿੱਕਮ ਇੱਕ, ਠੀਕ ਹੈ, ਇਹ ਨਹੀਂ ਐਮ ਪੀ। ਅੱਗੇ ਆ ਜੋ ਕੇਂਦਰ ਸ਼ਾਸਤ ਪ੍ਰਦੇਸ਼ ਸੰਘੀ ਖੇਤਰ, ਦਿੱਲੀ ਚੋਂ ਸੱਤ, ਅੰਡੇਮਾਨ ਨਿਕੋਬਾਰ ਦੇ ਵਿੱਚੋਂ ਇੱਕ, ਛੱਤੀਸਗੜ੍ਹ ਦੇ ਵਿੱਚੋਂ, ਚੰਡੀਗੜ੍ਹ ਵਿੱਚੋਂ ਇੱਕ, ਦਾਦਰਾ ਐਂਡ ਨਗਰ ਹਵੇਲੀ ਇੱਕ, ਦਮਨ ਦਿਊ ਇੱਕ, ਲਕਸ਼ਦੀਪ ਇੱਕ, ਪਾਂਡੂਚੇਰੀ ਇੱਕ, ਇਹ ਤੇਰ੍ਹਾਂ, ਕੁੱਲ ਪੰਜ ਸੌ ਤਰਤਾਲੀ। ਲੋਕ ਸਭਾ ਦੇ ਮੈਂਬਰਾਂ ਦੀ ਦੀ ਚੋਣ ਬਾਲਗ ਵੋਟ ਅਧਿਕਾਰ ਪ੍ਰਤੱਖ ਚੋਣ ਪ੍ਰਣਾਲੀ। ਆ ਦੇਖ ਸਕਦੇ ਆਪਾਂ ਇਹਦੇ ਵਿੱਚ ਪਿਕਚਰ ਦੇ ਵਿੱਚ ਲੋਕ ਜਿਹੜੇ ਉਹ ਆਪਣੀ ਵੋਟ ਦਾ ਇਸਤੇਮਾਲ ਕਰਨ ਜਾਂਦੇ ਹੋਏ ਮਤਦਾਨ ਕੇਂਦਰਾਂ ਦੇ ਉੱਪਰ। ਸੰਯੁਕਤ ਚੋਣ ਪ੍ਰਣਾਲੀ ਵੀ ਸਾਰੇ ਜਾਣੇ ਵੋਟਾਂ ਪਾਉਂਦੇ ਨੇਗੇ ਇੱਕ ਥਾਂ ਦੇ ਉੱਤੇ, ਚਾਹੇ ਕਿਸੇ ਮਰਜ਼ੀ ਧਰਮ ਨਾਲ ਸੰਬੰਧਿਤ ਹੋਣ, ਕਿਸੇ ਜਾਤੀ ਨਾਲ ਸੰਬੰਧਿਤ ਹੋਣ। ਇੱਕ ਮੈਂਬਰੀ ਚੋਣ ਖੇਤਰ ਵੀ ਹਰੇਕ ਮੈ ਚੋਣ ਖੇਤਰ ਦੇ ਵਿੱਚੋਂ, ਹਲਕੇ ਦੇ ਵਿੱਚੋਂ ਇੱਕ ਮੈਂਬਰ ਹੀ ਚੁਣਿਆ ਜਾਂਦਾ। ਗੁਪਤ ਮਤਦਾਨ ਆ ਦੇਖ ਸਕਦੇ ਰਹੇ ਆਪਾਂ ਇਹ 'ਚ ਗੁਪਤ ਮਤਦਾਨ ਹੈਗਾ। ਆਹ ਦੇਖ ਸਕਦੇ ਆਪਾਂ ਇਹ ਸੰਯੁਕਤ ਚੋਣ ਪ੍ਰਣਾਲੀ ਦੀ ਪਿਕਚਰ। ਚੋਣ ਖੇਤਰਾਂ ਦੀ ਹੱਦਬੰਦੀ, ਸੰਸਦੀ ਚੋਣ ਖੇਤਰਾਂ ਦੀ ਹੱਦਬੰਦੀ ਲਈ ਹੱਦਬੰਦੀ ਆਯੋਗ ਬਾਰ੍ਹਾਂ ਜੁਲਾਈ ਦੋ ਹਜ਼ਾਰ ਦੋ ਨੂੰ ਸੁਪਰੀਮ ਕੋਰਟ ਦੇ ਰਿਟਾਇਰ ਜੱਜ ਕੁਲਦੀਪ ਸਿੰਘ ਦੀ ਅਗਵਾਈ ਹੇਠ ਤਿੰਨ ਮੈਂਬਰੀ ਹੱਦਬੰਦੀ ਆਯੋਗ ਦੀ ਸਥਾਪਨਾ। ਉਨੱਤੀ ਉੱਨੀ ਫਰਵਰੀ ਦੋ ਹਜ਼ਾਰ ਅੱਠ ਨੂੰ ਰਾਸ਼ਟਰਪਤੀ ਦੁਆਰਾ ਕਮਿਸ਼ਨ ਦੀ ਰਿਪੋਰਟ ਨੂੰ ਪ੍ਰਵਾਨਗੀ। ਇਸ ਕਮਿਸ਼ਨ ਦੀਆਂ ਸਿਫਾਰਸ਼ਾਂ 'ਤੇ ਪਹਿਲੀ ਵਾਰ ਪੰਦਰ੍ਹਵੀਂ ਲੋਕ ਸਭਾ ਦੀਆਂ ਚੋਣਾਂ ਦੋ ਹਜ਼ਾਰ ਨੌ ਵਿੱਚ ਅਨੁਸੂਚਿਤ ਜਨਜਾਤੀਆਂ ਦੀ ਸੀਟਾਂ ਉਣਹੱਤਰ ਤੋਂ ਉਣਾਸੀ ਤੋਂ ਪਚਾਸੀ, ਅਨੁਸੂਚਿਤ ਜਾਤੀਆਂ ਜਨਜਾਤੀਆਂ ਲਈ ਸੀਟਾਂ ਇਕਤਾਲੀ ਤੋਂ ਸੰਤਾਲੀ ਕੀਤੀਆਂ ਸੀ। ਲੋਕ ਸਭਾ ਦਾ ਮੈਂਬਰ ਬਣਨ ਲਈ ਯੋਗਤਾਵਾਂ: ਭਾਰਤ ਦਾ ਨਾਗਰਿਕ, ਪੱਚੀ ਸਾਲ ਦੀ ਉਮਰ, ਕਿਸੇ ਲਾਭਕਾਰੀ ਪਦ 'ਤੇ ਨਾ ਹੋਵੇ, ਪਾਗਲ ਜਾਂ ਦਿਵਾਲੀਆ ਨਹੀਂ, ਕਿਸੇ ਅਪਰਾਧ ਵਿੱਚ ਸਜ਼ਾ ਨਾ ਮਿਲੀ ਹੋਵੇ। ਲੋਕ ਸਭਾ ਦੀ ਮਿਆਦ ਤੇ ਬੈਠਕਾਂ। ਸਮਾਂ ਪੰਜ ਸਾਲ, ਸੰਕਟ ਦੇ ਸਮੇਂ ਇੱਕ ਸਾਲ ਵਧਾਈ ਜਾ ਸਕਦੀ ਆ। ਰਾਸ਼ਟਰਪਤੀ ਲੋਕ ਸਭਾ ਦੀ ਮਿਆਦ ਪੂਰੀ ਹੋਣ ਤੋਂ ਪਹਿਲਾਂ ਵੀ ਭੰਗ ਕਰ ਸਕਦਾ ਹੈ। ਲੋਕ ਸਭਾ ਦੀਆਂ ਬੈਠਕਾਂ। ਰਾਸ਼ਟਰਪਤੀ ਲੋਕ ਸਭਾ ਦਾ ਇਜਲਾਸ ਬੁਲਾ ਸਕਦਾ, ਪਰੰਤੂ ਬੈਠਕਾਂ ਵਿੱਚ ਛੇ ਮਹੀਨੇ ਤੋਂ ਵੱਧ ਦਾ ਫਰਕ ਨਹੀਂ ਹੋਣਾ ਚਾਹੀਦਾ। ਸਾਲ ਵਿੱਚ ਦੋ ਇਜਲਾਸ। ਕੋਰਮ ਕੁੱਲ ਮੈਂਬਰਾਂ ਦਾ ਇੱਕ ਬਟਾ ਦਸ ਸਦਨ, ਯਾਨੀ ਕਿ ਵੀ ਇੱਕ ਬਟਾ ਜੇ ਕੁੱਲ ਮੈਂਬਰਾਂ ਦਾ ਇੱਕ ਬਟਾ ਦਸ ਮੈਂਬਰ ਹੋਣਗੇ ਤਾਂ ਇਜਲਾਸ ਜਿਹੜਾ ਸਦਨ ਦੀ ਕਾਰਵਾਈ ਚੱਲੂਗੀ, ਅਦਰਵਾਈਜ਼ ਨਹੀਂ। ਅੱਗੇ ਲੋਕ ਸਭਾ ਦਾ ਸਭਾਪਤੀ। ਲੋਕ ਸਭਾ ਦਾ ਸਭਾਪਤੀ ਸਪੀਕਰ ਨੂੰ ਕਿਹਾ ਜਾਂਦਾ ਹੈ। ਸਦਨ ਚੋਣ ਸਦਨ ਦੇ ਮੈਂਬਰਾਂ ਵਿੱਚੋਂ, ਜਿਹੜੇ ਮੈਂਬਰ ਉਹਦੇ ਵਿੱਚੋਂ ਚੁਣਿਆ ਜਾਂਦਾ ਜੀ। ਸਦਨ ਦੀਆਂ ਬੈਠਕਾਂ ਦੀ ਪ੍ਰਧਾਨਗੀ ਕਰਦਾ ਹੈ। ਮੌਜੂਦਾ ਲੋਕ ਸਭਾ ਦਾ ਸਪੀਕਰ ਓਮ ਬਿਰਲਾ। ਸਪੀਕਰ ਦੀ ਗੈਰ ਹਾਜ਼ਰੀ ਵਿੱਚ ਡਿਪਟੀ ਸਪੀਕਰ। ਤਨਖਾਹ ਅਤੇ ਭੱਤੇ। ਸੰਸਦ ਦੇ ਮੈਂਬਰਾਂ ਦੇ ਤਨਖਾਹ ਭੱਤੇ ਸਮੇਂ-ਸਮੇਂ 'ਤੇ ਸੰਸਦ ਦੁਆਰਾ ਨਿਸ਼ਚਿਤ ਕੀਤੇ ਜਾਂਦੇ ਹਨ। ਲੋਕ ਸਭਾ ਦੀਆਂ ਸ਼ਕਤੀਆਂ ਅਤੇ ਕੰਮ। ਵਿਧਾਨਕੀ ਸ਼ਕਤੀਆਂ, ਕਾਰਜ ਸਾਧਕੀ ਸ਼ਕਤੀਆਂ, ਵਿੱਤੀ ਸ਼ਕਤੀਆਂ, ਨਿਆਂਇਕ ਸ਼ਕਤੀਆਂ, ਚੋਣ ਸੰਬੰਧੀ ਸ਼ਕਤੀਆਂ, ਸੰਵਿਧਾਨਕ ਸ਼ਕਤੀਆਂ, ਨੀਤੀ ਨਿਰਮਾਣ, ਸੰਕਟ ਦੇ ਐਲਾਨ ਤੇ ਪ੍ਰਵਾਨਗੀ, ਫੁੱਟਕਲ ਕਾਰਜ। ਵਿਧਾਨਕੀ ਸ਼ਕਤੀਆਂ। ਸੰਘ ਸੂਚੀ, ਸਮਵਰਤੀ, ਬਕਾਇਆ ਸੂਚੀ, ਬਕਾਇਆ ਬਚੇ ਹੋਏ ਵਿਸ਼ਿਆਂ 'ਤੇ ਕਾਨੂੰਨ ਬਣਾਉਣ ਦਾ ਅਧਿਕਾਰ। ਕੁਝ ਖਾਸ ਹਾਲਾਤਾਂ ਵਿੱਚ ਰਾਜ ਸੂਚੀ 'ਤੇ ਵੀ ਕਾਨੂੰਨ ਬਣਾ ਬਣਾਉਣ ਦਾ ਅਧਿਕਾਰ। ਸਧਾਰਨ ਬਿੱਲ ਕਿਸੇ ਸਦਨ ਵਿੱਚ ਪੇਸ਼, ਬਿੱਲ ਦੋਵੇਂ ਸਦਨਾਂ ਦੁਆਰਾ ਪਾਸ, ਦੋਨਾਂ ਸਦਨਾਂ ਦੀ ਸਾਂਝੀ ਬੈਠਕ। ਕਾਰਜ ਸਾਧਕੀ ਸ਼ਕਤੀਆਂ। ਮੰਤਰੀ ਪ੍ਰੀਸ਼ਦ ਲੋਕ ਲੋਕਾਂ ਸਾਹਮਣੇ ਜ਼ਿੰਮੇਵਾਰ, ਧਾਰਾ ਪਝੱਤਰ। ਅਵਿਸ਼ਵਾਸ ਦਾ ਪ੍ਰਸਤਾਵ ਪਾਸ ਕਰਨਾ, ਰਾਜ ਪ੍ਰਬੰਧ ਬਾਰੇ ਪ੍ਰਸ਼ਨ ਪੁੱਛ ਕੇ, ਨੀਤੀਆਂ ਦੀ ਆਲੋਚਨਾ ਕਰਕੇ, ਕੰਮ ਰੋਕੂ ਪ੍ਰਸਤਾਵ ਪੇਸ਼ ਕਰਕੇ, ਸਥਗਨ ਪ੍ਰਸਤਾਵ ਪੇਸ਼ ਕਰਕੇ, ਧਿਆਨ ਦਿਵਾਊ ਪ੍ਰਸਤਾਵ, ਨਿੰਦਾ ਪ੍ਰਸਤਾਵ ਪੇਸ਼ ਕਰਕੇ ਜ਼ਿੰਮੇਵਾਰ ਬਣਾਉਣਾ।
ਵਿੱਤੀ ਸ਼ਕਤੀਆਂ। ਧਨ ਬਿੱਲ ਪਹਿਲਾਂ ਕੇਵਲ ਲੋਕ ਸਭਾ ਵਿੱਚ ਪੇਸ਼। ਧਨ ਬਿੱਲ ਵਿੱਤੀ ਸਾਲ ਦੇ ਸ਼ੁਰੂ ਵਿੱਚ ਰਾਸ਼ਟਰਪਤੀ ਲੋਕ ਸਭਾ ਵਿੱਚ ਪੇਸ਼ ਕਰਵਾਉਂਦਾ ਹੈ। ਵਿੱਤ ਮੰਤਰੀ ਪੇਸ਼ ਕਰਦਾ ਹੈ। ਰਾਜ ਸਭਾ ਕੇਵਲ ਚੌਦਾਂ ਦਿਨਾਂ ਤੱਕ ਰੋਕ ਸਕਦੀ ਸਕਦੀ ਹੈ। ਚੌਦਾਂ ਦਿਨਾਂ ਬਾਅਦ ਬਿੱਲ ਪਾਸ। ਨਿਆਂਇਕ ਸ਼ਕਤੀਆਂ। ਰਾਸ਼ਟਰਪਤੀ ਦੇ ਵਿਰੁੱਧ ਮਹਾਂਦੋਸ਼ ਸੰਸਦ ਦੇ ਕਿਸੇ ਸਦਨ ਵਿੱਚ ਵੀ ਦੋਹਾਂ ਸਦਨਾਂ ਦਾ ਦੁਆਰਾ ਦੋ ਬਟਾ ਤਿੰਨ ਦੁਆਰਾ ਪਾਸ ਕਰਨਾ। ਸੁਪਰੀਮ ਕੋਰਟ ਅਤੇ ਹਾਈ ਕੋਰਟ ਦੇ ਜੱਜਾਂ ਵਿਰੁੱਧ ਆਹ ਮਹਾਂਦੋਸ਼। ਆਪਣੇ ਕਿਸੇ ਮੈਂਬਰ ਦੇ ਵਿਰੁੱਧ ਅਨੁਸ਼ਾਸਨ ਭੰਗ ਕਰਨ 'ਤੇ ਕਾਰਵਾਈ। ਅਟਾਰਨੀ ਜਨਰਲ, ਮੁੱਖ ਚੋਣ ਕਮਿਸ਼ਨਰ, ਕੰਟਰੋਲਰ ਐਂਡ ਅਤੇ ਆਡੀਟਰ ਜਨਰਲ ਦਾ ਵਿਰੁੱਧ ਦੋਸ਼ ਪ੍ਰਸਤਾਵ। ਚੋਣ ਸੰਬੰਧੀ ਕਾਰਜ। ਰਾਸ਼ਟਰਪਤੀ ਅਤੇ ਉਪ ਰਾਸ਼ਟਰਪਤੀ ਦੀ ਚੋਣ ਵਿੱਚ ਹਿੱਸਾ ਲੈਣਾ। ਲੋਕ ਸਭਾ ਦੇ ਸਪੀਕਰ ਅਤੇ ਡਿਪਟੀ ਸਪੀਕਰ ਦੀ ਚੋਣ ਵਿੱਚ ਹਿੱਸਾ। ਸੰਵਿਧਾਨਕ ਸ਼ਕਤੀਆਂ। ਸੰਵਿਧਾਨਕ ਸੋਧ ਦਾ ਪ੍ਰਸਤਾਵ ਦੋਵਾਂ ਸਦਨਾਂ ਵਿੱਚ ਪੇਸ਼ ਹੋ ਸਕਦਾ ਹੈ। ਪ੍ਰਸਤਾਵ ਦੋਵੇਂ ਸਦਨਾਂ ਦੁਆਰਾ ਪਾਸ ਕਰਨਾ ਜ਼ਰੂਰੀ। ਕੋਈ ਸੰਵਿਧਾਨਕ ਸੋਧ ਸੋਧਾਂ ਸਦਨ ਦੇ ਇੱਕ ਬਟਾ ਦੋ ਬਹੁਮਤ ਨਾਲ, ਕਈ ਸੰਵਿਧਾਨਕ ਸੋਧਾਂ ਸਦਨ ਦੇ ਦੋ ਬਟਾ ਤਿੰਨ ਬਹੁਮਤ ਨਾਲ ਪ੍ਰਸਤਾਵ ਬਹੁਮਤ ਨਾਲ ਪਾਸ। ਕਈ ਸੰਵਿਧਾਨਕ ਸੋਧਾਂ ਸਦਨ ਦੇ ਦੋ ਬਟਾ ਤਿੰਨ ਬਹੁਮਤ ਨਾਲ ਘੱਟੋ ਘੱਟ ਅੱਧ ਅੱਧੇ ਰਾਜਾਂ ਦੇ ਵਿਧਾਨ ਮੰਡਲਾਂ ਦੀ ਪ੍ਰਵਾਨਗੀ ਜ਼ਰੂਰੀ। ਹੋਰ ਕੰਮ। ਨੀਤੀਆਂ, ਨੀਤੀ ਨਿਰਮਾਣ ਦਾ ਕਾਰਜ, ਸੰਕਟ ਕਾਲ ਦੀ ਪ੍ਰਵਾਨਗੀ, ਪ੍ਰੋਟੋਕੋਲ ਕਾਰਜ, ਅਧਿਆਦੇਸ਼ ਦੀ ਪ੍ਰਵਾਨਗੀ, ਨਵੇਂ ਰਾਜ ਬਣਾਉਣਾ ਜਾਂ ਹੱਦਾਂ ਬਦਲਣਾ। ਸੁਪਰੀਮ ਕੋਰਟ ਅਤੇ ਹਾਈ ਕੋਰਟ ਦਾ ਅਧਿਕਾਰ ਖੇਤਰ। ਸੰਸਦ ਦੇ ਮੈਂਬਰਾਂ ਦੇ ਤਨਖਾਹ ਭੱਤੇ ਨਿਸ਼ਚਿਤ ਕਰਨਾ ਆਦਿ। ਇਹ ਸੀ ਮਹੱਤਵਪੂਰਨ ਵੀਡੀਓ ਲੋਕ ਸਭਾ ਅਤੇ ਰਾਜ ਸਭਾ। ਇਸ ਵੀਡੀਓ ਨੂੰ ਧਿਆਨ ਨਾਲ ਸੁਣ ਲਿਓ। ਆਪਣਾ ਚੈਨਲ ਸਬਸਕ੍ਰਾਈਬ ਕਰ ਸਬਸਕ੍ਰਾਈਬ ਕਰ ਲਿਓ, ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰਿਓ। ਧੰਨਵਾਦ ਜੀ।